ਚਲੋ ਹੁਣ ਦੋਸਤੋ, ਬਿਨਾਂ ਕਿਸੇ ਦੇਰੀ ਕੀਤੇ ਅਸੀਂ ਅੱਜ ਦੀ ਕਲਾਸ ਸਟਾਰਟ ਕਰਦੇ ਹਾਂ। ਚਲੋ ਦੋਸਤੋ, ਦੇਖਦੇ ਹਾਂ ਪਹਿਲਾ ਕੁਐਸਚਨ। ਹਾਲ ਹੀ ਵਿੱਚ ਲਾਲ ਗ੍ਰਹਿ ਦਿਵਸ ਕਦ ਮਨਾਇਆ ਜਾਂਦਾ ਹੈ? ਏ 26 ਨਵੰਬਰ, ਬੀ 28 ਨਵੰਬਰ, ਸੀ 27 ਨਵੰਬਰ ਜਾਂ ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। ਸੋ ਦੋਸਤੋ, ਇਸ ਦਾ ਸਹੀ ਆਨਸਰ ਹੈਗਾ ਜੀ 28 ਨਵੰਬਰ। ਅਗਲਾ ਕੁਐਸਚਨ ਹੈਗਾ ਜੀ, ਵਰਲਡ ਜੀਓ ਜਿਤਸੂ ਚੈਂਪੀਅਨਸ਼ਿਪ ਵਿੱਚ ਭਾਰਤ ਦੀ ਜਿਓਵਾਨਾ ਡੀ ਸਵੇਰਾ ਨੇ ਕਿਹੜਾ ਤਗਮਾ ਹਾਸਲ ਕੀਤਾ? ਸੋ ਦੋਸਤੋ, ਇਸ ਦਾ ਸਹੀ ਆਨਸਰ ਕੀ ਹੋ ਸਕਦਾ ਜੀ? ਤੁਸੀਂ ਵੀ ਆਪਣਾ ਆਪਣਾ ਦਿਮਾਗ ਲੜਾਓ। ਏ ਸੋਨਾ, ਬੀ ਚਾਂਦੀ, ਸੀ ਕਾਂਸ ਜਾਂ ਡੀ ਇਹਨਾਂ ਵਿੱਚੋਂ ਕੋਈ ਨਹੀਂ। ਇਸ ਦਾ ਸਹੀ ਆਨਸਰ ਹੈ ਦੋਸਤੋ ਕਾਂਸ। ਠੀਕ ਹੈ ਜੀ। ਕਿਸ ਦੇਸ਼ ਦੇ ਵਿਗਿਆਨੀਆਂ ਨੇ ਕੈਂਸਰ ਨੂੰ ਡਿਕੋਡ ਕਰਨ ਲਈ AI tool ਓਨਕੋਮਾਰਕ ਵਿਕਸਿਤ ਕੀਤਾ? ਸੋ ਦੋਸਤੋ, ਇਸ ਦੇ ਚਾਰ ਆਪਸ਼ਨ ਕਿਹੜੇ ਆ ਜੀ? ਏ ਚੀਨ, ਬੀ ਭਾਰਤ, ਸੀ ਰੂਸ ਤੇ ਡੀ ਇਹਨਾਂ ਵਿੱਚੋਂ ਕੋਈ ਨਹੀਂ। ਇਸ ਦਾ ਸਹੀ ਜਵਾਬ ਹੈਗਾ ਜੀ ਭਾਰਤ। ਅਗਲਾ ਕੁਐਸਚਨ ਹੈ ਜੀ, ਮੰਗਲ ਗ੍ਰਹਿ ਦੇ ਇੱਕ ਕ੍ਰੇਟਰ ਦਾ ਨਾਮ ਕਿਸ ਭਾਰਤੀ ਭੂਵਿਗਿਆਨੀ ਦੇ ਨਾਮ ਤੇ ਰੱਖਿਆ ਗਿਆ ਹੈ? ਏ ਪ੍ਰਜਾ ਪਾਂਡੇ, ਬੀ ਐਮ ਐਨ ਪ੍ਰਵੀਨ, ਸੀ ਐਫ ਐਸ ਕੁਰਕੁਨ, ਡੀ ਇਹਨਾਂ ਵਿੱਚੋਂ ਕੋਈ ਨਹੀਂ। ਇਸ ਦਾ ਰਾਈਟ ਆਨਸਰ ਕੀ ਹੈ ਜੀ? ਐਮ ਐਸ ਕ੍ਰਿਸ਼ਨਨ। ਅਸਲ 'ਚ ਦੋਸਤੋ, ਇੱਥੇ ਇਸ ਕੁਐਸਚਨ ਦੇ ਵਿੱਚ ਜਿਹੜਾ ਸੀ ਆਪਸ਼ਨ ਆ, ਐਫ ਐਸ ਕੁਰਨਨ ਲਿਖਿਆ ਨਾ, ਇੱਥੇ ਟਾਈਪਿੰਗ ਦੀ ਮਿਸਟੇਕ ਹੋ ਗਈ ਆ। ਸੋ ਇਸ ਦਾ ਰਾਈਟ ਆਨਸਰ ਹੈਗਾ ਜੀ ਐਮ ਐਸ ਕ੍ਰਿਸ਼ਨਨ, ਯਾਦ ਰੱਖਿਓ। ਅਗਲਾ ਕੁਐਸਚਨ ਹੈਗਾ ਜੀ, ਪ੍ਰਧਾਨ ਮੰਤਰੀ ਮੋਦੀ ਨੇ ਕਿੱਥੇ 77 ਫੁੱਟ ਉੱਚੀ ਭਗਵਾਨ ਰਾਮ ਦੀ ਪ੍ਰਤਿਮਾ ਦਾ ਅਨਾਵਰਣ ਕੀਤਾ? ਏ ਮੁੰਬਈ, ਬੀ ਗੋਆ, ਸੀ ਕੋਲਕਾਤਾ ਜਾਂ ਡੀ ਇਹਨਾਂ ਵਿੱਚੋਂ ਕੋਈ ਨਹੀਂ। ਸੋ ਦੋਸਤੋ, ਕਿੱਥੇ ਕੀਤਾ ਪ੍ਰਧਾਨ ਮੰਤਰੀ ਮੋਦੀ ਜੀ ਨੇ 70 ਫੁੱਟ ਦੀ ਉੱਚੀ ਭਗਵਾਨ ਰਾਮ ਜੀ ਦੀ ਪ੍ਰਤਿਮਾ ਦਾ ਅਨਾਵਰਣ? ਇਹ ਕੀਤਾ ਜੀ ਗੋਆ ਦੇ ਵਿੱਚ। ਅਗਲਾ ਕੁਐਸਚਨ ਹੈਗਾ ਜੀ, Global Brand of the Year ਜਿੱਤਣ ਵਾਲੀ ਪਹਿਲੀ ਭਾਰਤੀ ਰਮ ਕਿਹੜੀ ਬਣੀ ਹੈ? ਸੋ Global Brand of the Year ਜਿੱਤਣ ਵਾਲੀ ਪਹਿਲੀ ਭਾਰਤੀ ਰਮ ਕਿਹੜੀ ਬਣੀ ਹੈ ਦੋਸਤੋ? ਏ ਹਰਕੁਲਸ, ਬੀ ਕੈਪਟਨ ਮੋਰਗਨ, ਸੀ ਓਲਡ ਮੌਂਕ ਜਾਂ ਡੀ ਕੈਮਿਕਾਰਾ। ਸੋ ਇਹਦਾ ਸਹੀ ਆਨਸਰ ਹੈਗਾ ਜੀ ਡੀ ਕੈਮਿਕਾਰਾ। ਹਾਲ ਹੀ ਵਿੱਚ ਕਿਸ ਰਾਜ ਵਿੱਚ ਆਧਾਰ ਕਾਰਡ ਨੂੰ ਜਨਮ ਪ੍ਰਮਾਣ ਪੱਤਰ ਵਜੋਂ ਸਵੀਕਾਰ ਨਹੀਂ ਕੀਤਾ ਜਾਵੇਗਾ? ਸੋ ਦੋਸਤੋ, ਕਿਸ ਰਾਜ ਨੇ ਆਧਾਰ ਕਾਰਡ ਨੂੰ ਜਨਮ ਦੇ ਪ੍ਰਮਾਣ ਪੱਤਰ ਵਜੋਂ ਸਵੀਕਾਰਤਾ ਰੱਦ ਕਰ ਦਿੱਤੀ ਗਈ ਹੈ? ਏ ਉੱਤਰ ਪ੍ਰਦੇਸ਼, ਬੀ ਮੱਧ ਪ੍ਰਦੇਸ਼, ਸੀ ਹਿਮਾਚਲ ਪ੍ਰਦੇਸ਼ ਜਾਂ ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। ਇਸ ਦਾ ਸਹੀ ਆਨਸਰ ਕੀ ਆ ਦੋਸਤੋ? ਇਹ ਉੱਤਰ ਪ੍ਰਦੇਸ਼। ਠੀਕ ਹੈ ਜੀ, ਉੱਤਰ ਪ੍ਰਦੇਸ਼ ਨੇ ਦੋਸਤੋ ਆਧਾਰ ਕਾਰਡ ਨੂੰ ਜਿਹੜਾ ਜਨਮ ਪ੍ਰਮਾਣ ਪੱਤਰ ਵਜੋਂ ਮਾਨਤਾ ਰੱਦ ਕਰ ਦਿੱਤੀ ਹੈ।
ਅਗਲਾ ਕੁਐਸਚਨ ਹੈਗਾ ਜੀ, ਕੁਮਾਰੀ ਕਮਲਾ 91 ਸਾਲ ਦੀ ਦਾ ਦੇਹਾਂਤ ਹੋਇਆ, ਉਹ ਕੀ ਸਨ? ਤੇ ਉਹਨਾਂ ਨੇ ਪੁੱਛਿਆ ਕਿ ਉਹ ਕੀ ਸਨ? ਏ ਲੇਖਕਾ, ਬੀ ਨਰਤਕੀ, ਸੀ ਪੱਤਰਕਾਰ ਜਾਂ ਇਹਨਾਂ ਵਿੱਚੋਂ ਕੋਈ ਵੀ ਨਹੀਂ। ਸੋ ਦੋਸਤੋ, ਇਹਦਾ ਸਹੀ ਆਨਸਰ ਕੀ ਹੈ ਜੀ? ਇਹਦਾ ਸਹੀ ਆਨਸਰ ਹੈਗਾ ਨਰਤਕੀ, ਠੀਕ ਹੈ ਜੀ। ਸੋ ਦੋਸਤੋ, IMF ਨੇ 2025-26 ਲਈ ਭਾਰਤੀ GDP ਵਾਧਾ ਦਰ ਕਿੰਨੀ ਅਨੁਮਾਨਿਤ ਕੀਤੀ ਹੈ? A 6.9%, B 6.6%, C 7.4% ਜਾਂ D ਇਹਨਾਂ ਵਿੱਚੋਂ ਕੋਈ ਵੀ ਨਹੀਂ। ਇਸ ਦਾ ਸਹੀ ਜਵਾਬ ਹੈ ਜੀ B 6.6%, ਠੀਕ ਹੈ ਜੀ। ਸੋ ਦੋਸਤੋ, ਲਾਸਟ ਕੁਐਸਚਨ ਹੈਗਾ ਜੀ, ਦੱਖਣ ਪੱਛਮੀ ਬੰਗਾਲ ਦੀ ਖਾੜੀ ਵਿੱਚ ਬਣੇ ਚੱਕਰਵਾਤ ਦਿਤਵਾ ਦਾ ਨਾਮ ਕਿਸ ਦੇਸ਼ ਨੇ ਰੱਖਿਆ ਹੈ? A UAE, B Thailand, C Yemen ਜਾਂ D ਇਹਨਾਂ ਵਿੱਚੋਂ ਕੋਈ ਵੀ ਨਹੀਂ। ਇਸ ਦਾ ਸਹੀ ਆਨਸਰ ਦੋਸਤੋ ਕੀ ਹੈ ਜੀ? ਇਹਦਾ ਸਹੀ ਆਨਸਰ ਹੈਗਾ ਜੀ ਯਮਨ। ਸੋ ਦੋਸਤੋ, ਅੱਜ ਦੇ 10 ਕੁਐਸਚਨ ਜੋ ਮੋਸਟ ਇੰਪੋਰਟੈਂਟ ਸੀ, ਅਸੀਂ ਤੁਹਾਡੇ ਨਾਲ ਸ਼ੇਅਰ ਕਰ ਲਏ ਆ ਕਿ ਮੈਂ ਆਸ ਕਰਦਾ ਕਿ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੀ ਹੋਵੇਗੀ। ਤੇ ਜੇ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਆਪਣੇ ਆਪਣੇ ਦੋਸਤਾਂ ਨਾਲ ਸ਼ੇਅਰ ਵੀ ਕਰ ਲਿਓ, ਜਿਹੜੇ ਜਿਹੜੇ ਵੀ ਗਵਰਨਮੈਂਟ ਜੋਬ ਦੀ ਤਿਆਰੀ ਕਰ ਰਹੇ ਨੇ, ਠੀਕ ਆ ਜੀ। ਸੋ ਦੋਸਤੋ, ਕਰੰਟ ਅਫੇਅਰਸ ਨੂੰ ਅਗਰ ਤੁਸੀਂ ਡੇਲੀ ਇੱਦਾਂ ਹੀ ਤਿਆਰੀ ਕਰਦੇ ਰਹੋਗੇ ਤਾਂ ਤੁਹਾਡੇ ਜਲਦੀ ਹੀ ਸਾਰੇ ਚੈਪਟਰ ਕਲੀਅਰ ਕਰਾ ਦੇਵਾਂਗੇ, ਠੀਕ ਆ ਜੀ। ਤੇ ਤੁਸੀਂ ਪੋਸਟ ਵਾਲੇ ਕਾਲਮ ਵਿੱਚ ਆਬਜੈਕਟਿਵ ਟਾਈਪ ਕੁਐਸਚਨਾਂ ਨੂੰ ਸੋਲਵ ਵੀ ਕਰਿਆ ਕਰੋ। ਤੇ ਮੈਂ ਕੁਝ ਪੋਸਟਾਂ ਦਾ ਕੱਲ ਲਾਈਵ ਹੋ ਕੇ ਪੋਸਟਾਂ ਬਾਰੇ ਵੀ ਦੱਸਾਂਗਾ ਤੇ ਉਹਨਾਂ ਪੋਸਟਾਂ ਬਾਰੇ ਵੀਡੀਓ ਵੀ ਅਪਲੋਡ ਕਰਾਂਗਾ। ਸੋ ਦੋਸਤੋ, ਡੇਲੀ ਕਰੰਟ ਅਫੇਅਰ ਦੀ ਵੀਡੀਓ ਨੂੰ ਜਰੂਰ ਚੈੱਕ ਕਰਦੇ ਰਹੋ ਤੇ ਇਹਨਾਂ ਨੂੰ ਪੜ੍ਹਦੇ ਰਹੋ। ਸੋ ਮੈਂ ਆਸ ਕਰਦਾ ਕਿ ਤੁਹਾਨੂੰ ਸਭ ਨੂੰ ਜਲਦੀ ਗਵਰਨਮੈਂਟ ਜੋਬ ਮਿਲੇਗੀ। ਸੋ ਦੋਸਤੋ, ਹੁਣ ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।